ਹਜਰਤ ਮੈਂ ਕਿੱਥੇ ਜਾਂਦਾ? ਜ਼ਿਕਰ ਹੈ ਕਿ ਨਿਜ਼ਾਮੁਦੀਨ ਔਲੀਆ ਦੇ 22 ਮੁਰੀਦ ਸਨ। ਹਰ ਇੱਕ ਚਾਹੁੰਦਾ ਸੀ ਕਿ ਗੱਦੀ ਮੈਨੂੰ ਮਿਲੇ। ਔਲੀਆ ਸਾਹਿਬ ਉਹਨਾਂ ਨੂੰ ਪਰਖਣਾ ਚਾਹੁੰਦੇ ਸਨ ਕਿ ਕੌਣ ਸਭ ਤੋਂ ਯੋਗ ਹੈ ਅਤੇ ਸੱਚਾ ਮੁਰੀਦ ਹੈ। ਕਹਿਣ ਲੱਗੇ, ਆਓ ਅੱਜ ਸ਼ਹਿਰ ਦੀ ਸੈਰ ਨੂੰ ਚੱਲੀਏ ਤੇ ਉੱਥੇ ਦੀ ਰੌਣਕ ਦੇਖੀਏ। ਉਹ ਬਾਜ਼ਾਰਾਂ ਵਿੱਚ ਘੁੰਮਣ ਲੱਗੇ। ਜਿਨ੍ਹਾਂ ਜਿਨ੍ਹਾਂ ਨੇ ਦੇਖਿਆ, ਲੱਗੇ ਦਲੀਲਾਂ ਕਰਨ ਕਿ ਅੱਜ ਪੀਰ ਵੀ ਬਾਜ਼ਾਰ ਵਿੱਚ ਫਿਰਦਾ ਹੈ ਅਤੇ ਮੁਰੀਦ ਵੀ। ਦੋ ਇੱਕ ਬਾਜ਼ਾਰ ਲੰਘ ਕੇ ਵੇਸਵਾਵਾਂ ਦੇ ਬਾਜ਼ਾਰ ਵਿੱਚ ਆ ਗਏ। ਲੋਕਾਂ ਨੇ ਕਿਹਾ, ਅੱਜ ਪੀਰ ਮੁਰੀਦਾਂ ਸਮੇਤ ਕਿਹੜੇ ਬਾਜ਼ਾਰ ਵਿੱਚ ਫਿਰ ਰਿਹਾ ਹੈ? ਆਪ ਇੱਕ ਵੇਸਵਾ ਦੇ ਦਰਵਾਜ਼ੇ 'ਤੇ ਖੜ੍ਹੇ ਹੋ ਗਏ ਤੇ ਆਪਣੇ ਮੁਰੀਦਾਂ ਨੂੰ ਕਿਹਾ ਕਿ ਤੁਸੀਂ ਡਰੋ ਨਾ, ਇੱਥੇ ਖੜ੍ਹੇ ਰਹੋ, ਜਾਏ ਕੋਈ ਨਾ, ਮੈਨੂੰ ਉੱਪਰ ਕੰਮ ਹੈ, ਮੈਂ ਕਰ ਲਵਾਂ। ਇਹ ਕਹਿ ਕੇ ਚੁਬਾਰੇ 'ਤੇ ਚੜ੍ਹ ਗਏ। ਕੋਠੇ ਵਾਲੀ ਹੱਥ ਜੋੜ ਕੇ ਖੜ੍ਹੀ ਹੋ ਗਈ। ਕਹਿਣ ਲੱਗੀ, ਮੇਰੇ ਧੰਨ ਭਾਗ, ਮੇਰੇ ਘਰ ਮਹਾਤਮਾ ਆ ਗਏ। ਮੈਂ ਤਾਂ ਬੜੇ ਐਬ ਪਾਪ ਕਰਨ ਵਾਲੀ ਹਾਂ, ਕੁਝ ਹੁਕਮ ਕਰੋ। ਆਪ ਨੇ ਕਿਹਾ ਕਿ ਅਸਾਂ ਰਾਤ ਰਹਿਣਾ ਹੈ, ਸਾਨੂੰ ਕੋਈ ਅਲਹਿਦਾ ਕਮਰਾ ਦੇ ਦਿਓ। ਆਪ ਕਿਸੇ ਹੋਰ ਕਮਰੇ ਵਿੱਚ ਆਰਾਮ ਕਰ ਲਓ ਤੇ ਆਪਣੇ ਨੌਕਰ ਨੂੰ ਕਹੋ ਕਿ ਇੱਕ ਥਾਲੀ ਵਿੱਚ ਇੱਕ ਕੌਲ ਦਾਲ ਦਾ, ਦੋ ਚਾਰ ਫੁਲਕੇ ਤੇ ਇੱਕ ਬੋਤਲ ਸ਼ਰਬਤ ਦੀ ਢੱਕ ਕੇ ਲੈ ਆਵੇ। ਉਸ ਨੇ ਕਿਹਾ, ਜੀ ਸੱਤ ਬਚਨ। ਨੌਕਰ ਸਭ ਚੀਜ਼ਾਂ ਢੱਕ ਕੇ ਲੈ ਆਇਆ। ਲੋਕਾਂ ਕਿਹਾ ਕਿ ਪੀਰ ਦੀ ਪੀਰੀ ਖੁੱਲ੍ਹ ਗਈ, ਹੁਣ ਸ਼ਰਾਬ ਕਬਾਬ ਉੱਡੇਗਾ। ਹੱਥ 'ਤੇ ਹੱਥ ਮਾਰ ਕੇ ਪਹਿਲੇ ਇੱਕ ਖਿਸਕਿਆ, ਫਿਰ ਦੂਜਾ, ਫਿਰ ਤੀਜਾ, ਇਸ ਤਰ੍ਹਾਂ 21 ਖਿਸਕ ਗਏ, ਇੱਕ ਬਾਕੀ ਰਹਿ ਗਿਆ। ਉਹ ਦਾਲ ਰੋਟੀ ਕਿਸ ਖਾਣੀ ਸੀ ਅਤੇ ਸ਼ਰਬਤ ਕਿਸ ਪੀਣਾ ਸੀ? ਆਪ ਨੇ ਤਾਂ ਆਪਣੇ ਮੁਰੀਦਾਂ ਦੀ ਪਰਖ ਕਰਨੀ ਸੀ। ਜਦ ਸਵੇਰ ਹੋਈ, ਨੀਚੇ ਉਤਰੇ, ਦੇਖਿਆ ਤਾਂ ਇੱਕ ਆਦਮੀ ਖੁਸਰੋ ਖੜ੍ਹਾ ਹੈ। ਆਪ ਨੇ ਪੁੱਛਿਆ, ਬਾਕੀ ਕਿੱਥੇ ਗਏ? ਉਸ ਨੇ ਕਿਹਾ, ਜੀ ਫਲਾਣਾ ਫਲਾਣੇ ਵਕਤ, ਫਲਾਣਾ ਫਲਾਣੇ ਵਕਤ ਚਲਿਆ ਗਿਆ। ਆਪ ਨੇ ਕਿਹਾ ਕਿ ਤੂੰ ਕਿਉਂ ਨਹੀਂ ਗਿਆ? ਕਹਿੰਦਾ ਹੈ, ਹਜ਼ਰਤ ਚਲਾ ਤਾਂ ਮੈਂ ਜਾਂਦਾ, ਪਰ ਤੇਰੇ ਬਗੈਰ ਮੈਨੂੰ ਹੋਰ ਕੋਈ ਥਾਂ ਨਹੀਂ ਦਿਸੀ, ਮੈਂ ਕਿੱਥੇ ਜਾਂਦਾ? ਉਹਨਾਂ ਨੇ ਹੱਸ ਕੇ ਉਸ ਨੂੰ ਗਲੇ ਨਾਲ ਲਗਾ ਲਿਆ ਤੇ ਗੱਦੀ ਦੇ ਦਿੱਤੀ। ਇਸ ਤਰ੍ਹਾਂ ਫ਼ਕੀਰ ਦੇਖਦੇ ਹਨ ਕਿ ਕੌਣ ਕਾਬਲ ਹੈ, ਕੌਣ ਨਹੀਂ। ਜੇਕਰ ਸਾਰੇ ਸੇਵਕ ਇਉਂ ਬਣ ਜਾਣ ਤਾਂ ਇਹ ਦੁਨੀਆ ਸਵਰਗ ਬਣ ਜਾਵੇ।